ਮਾਫ ਕਰਿਓ ਕੋਈ ਗਲਤੀ ਹੋ ਗਈ। ਇਹ 1400 ਦੀ ਹੈ। ਹਾਂ 1400 ਕੋ। ਇਸ ਲਈ ਇਹ ਮੇਰੀ ਵਾਜ ਆ ਜਾਏਗਾ। ਮੰਡਲ ਇਸ। ਇਸ ਨਾਲ ਉਹ ਮੰਡਲ ਚਾਹੀਦਾ। ਕਿਉਂਕਿ ਹੋਰ ਤੋਂ ਲਿਖਿਆ ਨਾ। ਆਹ ਜੀ। ਇਹ ਨਾ ਰਵੇ ਚੱਕੇਗੀ ਕਿ ਮਾਤਾ ਜੀ ਚੱਕੇ ਰੱਦ ਕੀਤਾ ਇਹ ਸੋਨੇ ਚੱਕੇ ਇਹ ਚੱਕਣਾ ਆਹ ਇਹ ਉਹ ਬੰਦਾ ਕਹਿ ਰਿਹਾ ਕਾਫੋਰ ਮੇਰਾ ਸਾਥ ਦਾ ਇਹ ਕਹਿਣ ਲੱਗੇ ਇਸ ਤੋਂ ਮੈਨੂੰ ਪਤਾ ਨਹੀਂ ਲੱਗਾ ਆ ਸਿਮਰਲ ਲੋਟਰੀ ਸੈਂਟਰ ਛੇੜਾਂ ਵਾਲੇ ਗੇਟ ਤੋਂ ਆ ਜੀ ਬੱਸ ਇਹ ਤਾਂ ਕਾਫੀ ਵਾਰ ਸੁਣਿਆ ਕਿ ਕਿਥੋਂ ਘਿਓ ਚੋਰੀ ਹੋ ਗਿਆ ਜਾਂ ਚੈਨ ਚੋਰੀ ਹੋ ਗਈ ਜਾਂ ਹੋਰ ਸਮਾਨ ਚੋਰੀ ਹੋ ਗਿਆ ਅੱਜ ਸਾਡੇ ਲਾਰਜ ਸਟੋਰ ਤੋਂ ਲੋਟਰੀ ਚੋਰੀ ਹੋ ਗਈ ਸਵੇਰੇ ਸਵੇਰੇ ਇੱਕ ਲੇਡੀ ਆਏ ਉਹਨਾਂ ਨੇ ਮੈਨੂੰ 200 ਰੁਪਏ ਦਿੱਤੇ 175 ਦੀ ਟਿਕਟ ਬਾਈ ਤੇ ਨਾਲ ਇੱਕ ਭਾਈ ਸਾਹਿਬ ਵੀ ਖੜੇ ਸੀ ਆਪਣੀ ਟਿਕਟਾਂ ਲਾਈਨ 'ਚ ਮਗਨ ਸੀ ਮੈਂ ਅੰਦਰ ਗਿਆ ਪੁੱਲੇ ਪੈਸੇ ਕਰਨ 'ਚ ਕਿੰਨੇ ਚੁਣਾਂ ਨੇ ਇੱਕ ਵੱਡਾ ਸਾਰਾ ਬੰਡਲ ਚੱਕਿਆ ਬੈਗ 'ਚ ਪਾ ਲਿਆ ਜਦੋਂ ਆਇਆ ਮੈਂ ਦੇਖਿਆ ਕਿ ਬੰਡਲ ਕੱਢੇ ਤਦ ਤੱਕ ਉਹ ਜਾ ਚੁੱਕੇ ਸੀ ਫਿਰ ਮੈਂ ਕੈਮਰੇ 'ਚ ਦੇਖਿਆ ਤੇ ਮੈਂ ਦੇਖਿਆ ਕਿ ਉਹਨਾਂ ਨੇ ਪਹਿਲੇ ਦੇਖਿਆ ਇੱਥੇ ਉੱਤੇ ਮੇਰੇ ਵੱਲ ਅੰਦਰ ਨਿਗਾਹ ਮਾਰੀ ਫਿਰ ਉਹ ਬੰਡਲ ਚੱਕੇ ਆਪਣੇ ਬੈਗ 'ਚ ਪਾ ਲਿਆ ਮੈਂ ਕਿਹਾ ਭਈ ਇਸ ਤਰ੍ਹਾਂ ਦੀ ਹਰਕਤ ਕਰਨ ਦਾ ਕੀ ਫਾਇਦਾ ਦੇਖੋ ਸਾਡਾ ਤਾਂ ਨੁਕਸਾਨ ਹੋਇਆ ਹੀ ਹੋਇਆ ਆਣਾ ਜਾਣਾ ਤਾਂ ਕਰਮਾ ਨਾਲ ਉਹ ਵਾਇਰਲ ਕਰਤੇ ਉਹ ਟਿਕਟ ਕੈਸ਼ ਹੋਣਯੋਗੀ ਤਾਂ ਰਹੀ ਨਹੀਂ ਉਹ ਟਿਕਟ ਦੇ ਉਹ ਹੱਕਦਾਰ ਨਹੀਂ ਹੋਣਗੇ ਪਰ ਉਹਨਾਂ ਨੂੰ ਉਹ ਜੀ ਚੀਜ਼ ਕਰਨੀ ਨਹੀਂ ਚਾਹੀਦੀ ਇਹ ਲਗੇਗਾ ਨਹੀਂ ਗਲਤੀ ਨਾਲ ਬਿਲਕੁਲ ਨਹੀਂ ਲਗੇਗਾ ਜਿਸ ਦਾ ਵੀ ਫੁਟੇਜ ਆਈ ਹੈ ਉਸ ਦਾ ਬਿਲਕੁਲ ਗਲਤੀ ਨਹੀਂ ਪੂਰੀ ਕੌਂਸ਼ੀਅੰਸ ਨਾਲ ਜਿਵੇਂ ਪ੍ਰਿਪੇਅਰ ਹੋਇਆ ਉਹਨਾਂ ਦਾ ਬੰਦਾ ਪੂਰੇ ਇੱਕਦਮ ਮਤਲਬ ਉਹਨਾਂ ਨੇ ਡਿਸਾਈਡ ਸੀ ਕਿ ਕੁਝ ਨਾ ਕੁਝ ਮੈਨੇ ਕਰਨਾ ਹੈ ਕਿਉਂਕਿ ਉਹਨਾਂ ਨੇ ਪਹਿਲੇ ਬੈਗ ਕੱਢਿਆ ਬੈਗ ਖੋਲਿਆ ਜਿਹੜੀ ਮੈਨੇ ਟਿਕਟ ਦਿੱਤੀ ਸੀ ਉਹਨਾਂ ਨੂੰ ਉਹਨਾਂ ਨੇ ਉਹ ਲਫਾਫਾ ਦੇਖਿਆ ਵੀ ਇਹ 175 ਵਾਲੀ ਟਿਕਟ ਜਿਹੜੀ ਮੈਂ ਉਹਨਾਂ ਨੂੰ ਦਿੱਤੀ ਹੈ ਲਫਾਫੇ ਚ ਉਹਨਾਂ ਨੇ ਉਹ ਦੇਖਿਆ ਉਹਨੂੰ ਲਫਾਫੇ ਚ ਪਾਇਆ ਫਿਰ ਬੈਗ ਅੱਗੇ ਪਿੱਛੇ ਕੀਤਾ ਫਿਰ ਇੱਕਦਮ ਇੱਕ ਸੈਕਿੰਡ ਜੀਆਂ ਟਿਕਟ ਦਾ ਪੂਰਾ ਬੰਡਲ ਚੱਕਿਆ ਔਰ ਬੈਗ ਚ ਪਾ ਲਿਆ ਆ ਲਾਲਸਾ ਦੇਖੋ ਲਾਟਰੀ ਦਾ ਕੰਮ ਹੈ ਤਾਂ ਲਾਲਸਾ ਆਏਗੀ ਹੈਗੀ ਪਰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਕਦੇ ਵੀ ਨਾ ਜੇ ਉਹ ਹਰਕਤ ਉਹਨਾਂ ਨੇ ਕੀਤੀ ਲਾਲਚ ਪੂਰੀ ਤਰ੍ਹਾਂ ਆ ਗਿਆ ਸੀ ਉਹਨਾਂ ਦੇ ਅੰਦਰ ਸ਼ਾਇਦ ਇਸੇ ਲਈ ਕੀਤਾ ਹੈ